Punjab Haryana highcourt ਨੇ pardeep kaler ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਚਰਚਾ ਇਹ ਛਿੜ ਗਈ ਹੈ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ pardeep kaler ਨੂੰ ਸਰਕਾਰੀ ਗਵਾਹ ਬਣਾ ਸਕਦੀ ਹੈ।
burj jwahar singh wala ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨੂੰ ਪਹਿਲਾਂ ਚੋਰੀ ਕੀਤਾ ਸੀਗਾ।
ਹੂੰ
ਚੋਰੀ ਕਰਨ ਤੋਂ ਬਾਅਦ ਫਿਰ ਪੋਸਟਰ ਲਾ ਦਿੱਤੇ ਗਏ ਸੀ ਦੀਵਾਰਾਂ ਦੇ ਉੱਪਰ, ਤੁਹਾਡਾ ਗੁਰੂ ਅਸੀਂ ਚੋਰੀ ਕਰ ਲਿਆ, ਤੁਹਾਡੇ ਗੁਰੂ 'ਚ ਤਾਕਤ ਆ, ਆਪਣੇ ਨੂੰ ਬਚਾ ਕੇ ਦਿਖਾ ਦੇਵੇ।
ਹੂੰ ਜੀ
ਇੱਦਾਂ ਦੇ ਪੋਸਟਰ ਲੱਗੇ ਸੀਗੇ ਜੀ। ਉਸ beadbi ਮਾਮਲੇ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਸਾਜ਼ਿਸ਼ਕਰਤਾ ਬੰਦਾ ਸੀਗਾ, ਉਹ ਬੰਦਾ ਸੀਗਾ ਕਥਿਤ ਤੌਰ ਤੇ pardeep kaler. ਸਰਸੇ ਵਾਲਾ ਜਿਹੜਾ ਹੈਗਾ, ਜਦੋਂ ਇਹ ਕਿਹਾ ਜਾ ਰਿਹਾ ਸੀਗਾ ਜੀ, ਕਹਿੰਦੇ ਉਹਨਾਂ ਨੇ ਸਾਡੇ ਲੋਕਟਾਂ ਦੀ ਬੇਇੱਜ਼ਤੀ ਕੀਤੀ ਹੈ।
ਹੂੰ
ਲੋਕਟ ਸਰਸੇ ਵਾਲਿਆਂ ਦਾ ਇੱਕ ਨਾ ਉਹਨਾਂ ਦਾ ਲੋਕਟ ਹੈਗਾ ਜਿਹਦੇ 'ਚ ਤਸਵੀਰ ਹੈਗੀ ਆ ਬਣਾਈ ਹੋਈ ਉਹਨਾਂ ਦੇ, ਆਪਣੀ ਤਸਵੀਰ ਆ ਉਹਨਾਂ ਦੀ, ਤੇ ਉਹ ਲੋਕਟ ਦਾ ਕਹਿੰਦੇ beadbi ਕੀਤੀ ਹੈ ਉਹਨਾਂ ਸਾਡੀ।
ਹੂੰ
ਤਾਂ ਉੱਥੇ honeypreet ਕਹਿੰਦੇ ਬਹੁਤ ਗੁੱਸੇ 'ਚ ਆ ਕੇ ਕਹਿੰਦੇ ਜੇਕਰ beadbi ਕੀਤੀ ਆ ਤਾਂ ਫਿਰ ਉਹਨਾਂ ਦੀ ਵੀ ਕੋਈ beadbi ਕਰੋ ਆਪਾਂ, ਉਹਨਾਂ ਨੂੰ ਵੀ ਗੇਰੋ ਕਿਤੇ ਸੁੱਟੋ ਕਹਿੰਦੇ।
ਹੂੰ ਹੂੰ
ਤਾਂ ਉਹ honeypreet ਕਹਿਣ ਲੱਗੀ ਵੀ ਕੁਝ ਹੋਰ ਨਾ, ਫਿਰ ਉਹਨਾਂ ਦਾ ਵੱਡਾ ਤਾਂ ਰੱਬ ਗੁਰੂ ਸਾਹਿਬ ਹੀ ਆ, ਉਹਦੀ beadbi ਕਰੋ ਆਪਾਂ।
ਹੂੰ ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। beadbi ਮਾਮਲੇ ਦੇ ਵਿੱਚ pardeep kaler ਨੂੰ ਅਯੋਧਿਆ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਪਿੱਛੇ ਜਿਹੇ ਉਹਨੇ ਗਵਾਹੀ ਵੀ ਦੇ ਦਿੱਤੀ ਸੀ ਤੇ ਹੁਣ ਪੰਜਾਬ ਹਰਿਆਣਾ highcourt ਨੇ pardeep kaler ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਚਰਚਾ ਇਹ ਛਿੜ ਗਈ ਹੈ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ pardeep kaler ਨੂੰ ਸਰਕਾਰੀ ਗਵਾਹ ਬਣਾ ਸਕਦੀ ਹੈ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਅਕੀਦਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਕੀਦਾ ਸਾਹਿਬ, ਸਵਾਗਤ ਹੈ ਜੀ।
ਧੰਨਵਾਦ, ਸ਼ੁਕਰੀਆ ਡਾਕਟਰ ਸਾਹਿਬ, ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਅਕੀਦਾ ਸਾਹਿਬ, ਜਿਸ ਤਰ੍ਹਾਂ ਦੀ ਇਹ ਜ਼ਮਾਨਤ ਮਿਲੀ ਹੈ ਜਾਂ ਕਿਸ ਤਰ੍ਹਾਂ ਦੀ ਪਟੀਸ਼ਨ ਸੀਗੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਮਾਮਲਾ ਕਾਫੀ ਗੰਭੀਰ ਹੈ ਜੀ।
ਜਿਹੜਾ ਨਾ ਜੀ beadbi burj jwahar singh wala ਦੇ ਵਿੱਚ ਹੋਈ ਸੀਗਾ ਨਾ ਜੀ, ਆਪਣਾ ਉੱਥੇ ਫਰੀਦਕੋਟ ਦੇ ਕੋਲੇ, ਬਰਗਾੜੀ ਦੇ ਕੋਲੇ burj jwahar singh wala ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨੂੰ ਪਹਿਲਾਂ ਚੋਰੀ ਕੀਤਾ ਸੀਗਾ।
ਹੂੰ ਹੂੰ ਜੀ ਹੂੰ
ਚੋਰੀ ਕਰਨ ਤੋਂ ਬਾਅਦ ਫਿਰ ਪੋਸਟਰ ਲਾ ਦਿੱਤੇ ਗਏ ਸੀ ਦੀਵਾਰਾਂ ਦੇ ਉੱਪਰ, ਤੁਹਾਡਾ ਗੁਰੂ ਅਸੀਂ ਚੋਰੀ ਕਰ ਲਿਆ, ਤੁਹਾਡੇ ਗੁਰੂ 'ਚ ਤਾਕਤ ਆ, ਆਪਣੇ ਨੂੰ ਬਚਾ ਕੇ ਦਿਖਾ ਦੇਵੇ।
ਹੂੰ ਜੀ ਹੂੰ
ਇੱਦਾਂ ਦੇ ਪੋਸਟਰ ਲੱਗੇ ਸੀਗੇ ਜੀ। ਉਸ ਤੋਂ ਬਾਅਦ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਸੀਗੇ, ਅੰਗ ਸੀਗੇ, ਉਹ ਫਾੜੇ ਹੋਏ, ਖੰਡਿਤ ਹੋਏ ਹੋਏ ਮਿਲੇ ਸੀਗੇ, ਖਿਲਰੇ ਹੋਏ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਲੋਕਾਂ ਵਿੱਚ ਇਹਦੀ ਵਿਰੋਧਤਾ ਹੋਈ ਸੀਗੀ ਜੀ, ਤੇ ਜਾਂਚ ਕਰਨ ਚਲੀ ਗਈ ਸੀ ਕੋਈ ਸ਼੍ਰੋਮਣੀ akali dal ਦੀ ਟੀਮ ਦੀ ਸਰਕਾਰ ਸੀਗੀ।
ਹੂੰ
ਸਰ ਉਹ ਜਾਂਚ ਕਰਨ ਗਈ ਟੀਮ, ਤੇ ਟੀਮ ਜਾਂਚ ਜਦੋਂ ਪਹੁੰਚੀ ਕੋਲ ਵੀ ਜਾਂਚ ਸਹੀ ਤਰ੍ਹਾਂ ਚੱਲ ਰਹੀ ਆ, ਤੇ ਸਰਕਾਰ ਨੇ ਟੀਮ ਵਾਪਸ ਬੁਲਾ ਲਈ ਸੀ।
ਹੂੰ
ਉਹ ਉਸ beadbi ਮਾਮਲੇ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਸਾਜ਼ਿਸ਼ਕਰਤਾ ਬੰਦਾ ਸੀਗਾ, ਉਹ ਬੰਦਾ ਸੀਗਾ ਕਥਿਤ ਤੌਰ ਤੇ pardeep kaler.
ਹੂੰ
pardeep kaler ਜਦੋਂ beadbi ਦਾ ਮਾਮਲਾ ਵਧਿਆ ਅੱਗੇ ਤੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਉਹਦੀ ਵਿਰੋਧਤਾ ਕੀਤੀ, ਤੇ ਉਸ ਤੋਂ ਬਾਅਦ pardeep kaler ਰੂਪੋਸ਼ ਹੋ ਗਿਆ ਸੀਗਾ, ਕਿਤੇ ਗੁੰਮ ਹੋ ਗਿਆ ਸੀਗਾ।
ਹੂੰ
ਬਾਕੀ ਬੰਦੇ ਫੜੇ ਵੀ ਗਏ ਸੀ, ਕੁਝ ਬੰਦਿਆਂ ਨੂੰ ਜੇਲ੍ਹ 'ਚ ਮਾਰਤਾ ਲੋਕਾਂ ਨੇ, ਤੇ ਉਹ pardeep kaler ਨਹੀਂ ਫੜਿਆ ਗਿਆ ਸੀਗਾ।
ਹੂੰ
pardeep kaler ਦੀ ਜਦੋਂ ਫੋਟੋਆਂ ਸਾਹਮਣੇ ਆਈਆਂ ਕਿ ਅਯੁੱਧਿਆ ਦੇ ਵਿੱਚ ਉਹ ਉੱਥੇ ਲੰਗਰ ਵਰਤਾ ਰਿਹਾ, ਉਹ ਲੰਗਰ ਦੇ ਵਿੱਚ ਪ੍ਰਬੰਧ ਕਰ ਰਿਹਾ, ਉਦੋਂ ਚਰਚਾ ਹੋਈ ਕਿ ਇਹ pardeep kaler ਉਹੀ ਆ ਜਿਹੜੇ ਬੰਦਾ beadbi ਦੇ ਮਾਮਲੇ ਵਿੱਚ ਮੁਲਜ਼ਮ ਹੈਗਾ।
ਹੂੰ ਹੂੰ
ਤੇ ਉਹ ਉਸ ਤੋਂ ਬਾਅਦ ਕੀ ਹੋਇਆ, ਤੇ ਚਰਚਾ ਹੋਣ ਤੋਂ ਬਾਅਦ ਪੰਜਾਬ ਪੁਲਿਸ ਉੱਥੇ ਪਹੁੰਚੀ ਅਯੁੱਧਿਆ ਵਿੱਚ, ਉਹ ਬੰਦੇ ਨੂੰ ਜਾ ਕੇ ਫੜ ਲਿਆ, ਫੜ ਕੇ ਲਿਆ ਕੇ ਉੱਥੇ ਉਹਨਾਂ ਨੇ ਪੇਸ਼ ਕੀਤਾ ਤੇ ਪੇਸ਼ ਕਰਕੇ ਚਲੋ ਜੇਲ੍ਹ 'ਚ ਭੇਜਤਾ।
ਹੂੰ ਹੂੰ
ਇੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਸਰਸੇ ਵਾਲਾ ਜਿਹੜਾ ਹੈਗਾ, ਜਦੋਂ ਇਹ ਕਿਹਾ ਜਾ ਰਿਹਾ ਸੀਗਾ ਜੀ, ਕਹਿੰਦੇ ਉਹਨਾਂ ਨੇ ਸਾਡੇ ਲੋਕਟਾਂ ਦੀ ਬੇਇੱਜ਼ਤੀ ਕੀਤੀ ਹੈ।
ਹੂੰ
ਲੋਕਟ ਸਰਸੇ ਵਾਲਿਆਂ ਦਾ ਇੱਕ ਨਾ ਉਹਨਾਂ ਦਾ ਲੋਕਟ ਹੈਗਾ ਜਿਹਦੇ 'ਚ ਤਸਵੀਰ ਹੈਗੀ ਆ ਬਣਾਈ ਹੋਈ ਉਹਨਾਂ ਦੇ, ਆਪਣੀ ਤਸਵੀਰ ਆ ਉਹਨਾਂ ਦੀ, ਤੇ ਉਹ ਲੋਕਟ ਦਾ ਕਹਿੰਦੇ beadbi ਕੀਤੀ ਹੈ ਉਹਨਾਂ ਸਾਡੀ।
ਹੂੰ
ਤਾਂ ਉੱਥੇ honeypreet ਕਹਿੰਦੇ ਬਹੁਤ ਗੁੱਸੇ 'ਚ ਆ ਕੇ ਕਹਿੰਦੇ ਜੇਕਰ beadbi ਕੀਤੀ ਆ ਤਾਂ ਫਿਰ ਉਹਨਾਂ ਦੀ ਵੀ ਕੋਈ beadbi ਕਰੋ ਆਪਾਂ, ਉਹਨਾਂ ਨੂੰ ਵੀ ਗੇਰੋ ਕਿਤੇ ਸੁੱਟੋ ਕਹਿੰਦੇ।
ਹੂੰ ਹੂੰ
ਤਾਂ ਉਹ honeypreet ਕਹਿਣ ਲੱਗੀ ਵੀ ਕੁਝ ਹੋਰ ਨਾ, ਫਿਰ ਉਹਨਾਂ ਦਾ ਵੱਡਾ ਤਾਂ ਰੱਬ ਗੁਰੂਆਂ ਸਾਹਿਬ ਹੀ ਆ, ਉਹਦੀ beadbi ਕਰੋ ਆਪਾਂ।
ਹੂੰ
ਤਾਂ honeypreet ਨੇ beadbi ਕਰਨ ਦਾ ਉੱਥੇ ਕਿਹਾ ਸੀਗਾ, ਤੇ ਨਾਲੇ ਉਹਨੇ ਜਿਹੜਾ ram rahim ਉਹਨੇ ਵੀ ਨਾਲ ਹਾਮੀ ਭਰਤੀ ਸੀਗੀ ਬਈ ਉਹ beadbi ਕਰੋ ਗੁਰੂ ਗ੍ਰੰਥ ਸਾਹਿਬ ਦੀ।
ਹੂੰ
ਉਸ ਤੋਂ ਬਾਅਦ ਵੀ ਕਹਿੰਦੇ ਉਹ ਪ੍ਰਭਾਵ 'ਚ ਪਏ ਕਿ beadbi ਗੁਰੂ ਗ੍ਰੰਥ ਸਾਹਿਬ ਦੀ ਹੋਈ ਸੀਗੀ।
ਹੂੰ
ਇਹ ਉਹਦੇ ਵਿਰੁੱਧ ਬਿਆਨ ਸੀਗਾ। ਉਸ ਬਿਆਨ ਦੇ ਤਹਿਤ honeypreet ਦੀ ਵੀ ਪੁੱਛ ਪੜਤਾਲ ਹੋਣੀ ਬਣਦੀ ਸੀ, ਅਜੇ ਤੱਕ ਪੁੱਛ ਪੜਤਾਲ ਨਹੀਂ ਹੋਈ ਉਹਦੀ।
ਹੂੰ
ਤੇ ਉਸ ਸੰਦਰਭ ਦੇ ਵਿੱਚ ਕਹਿੰਦੇ ਪੰਜਾਬ ਸਰਕਾਰ ਨੇ ਆਪਣਾ ਕੋਈ ਜਵਾਬ ਦਿੱਤਾ ਅਦਾਲਤ ਕੋਲੇ। ਅਦਾਲਤ ਨੇ ਕੱਲ ਉਹਨਾਂ ਨੂੰ ਜ਼ਮਾਨਤ pardeep kaler ਨੂੰ ਦੇ ਦਿੱਤੀ ਆ ਤੇ ਉਹ ਬਾਹਰ ਆ ਗਏ ਆ। ਹਾਂ, ਉਹਦੀ ਵਾਅਦਾ ਮਾਫੀ ਗਵਾਹੀ ਦਾ ਕਿਵੇਂ ਉਹਦਾ ਗਵਾਹੀ ਦਾ ਅੱਗੇ ਅਦਾਲਤ ਮੰਨਦੀ ਆ ਕਿ ਨਹੀਂ ਮੰਨਦੀ, ਜਿੱਦਾਂ ਕਿ ਖੱਟਾ ਸਿੰਘ ਜਿਹੜਾ ਕਿ ਰਣਜੀਤ ਕਤਲकांड ਦੇ ਵਿੱਚ ਗਵਾਹ ਸੀਗਾ, ਉਹਦੀ ਗਵਾਹੀ ਮਾਨਯੋਗ ਅਦਾਲਤ ਨੇ ਨਹੀਂ ਮੰਨੀ ਸੀਗੀ ਤੇ ਇਹਨਾਂ ਨੂੰ ਬਰੀ ਕਰਤਾ ਸੀ ਸਰਸੇ ਵਾਲਿਆਂ ਨੂੰ।
ਹੂੰ ਹੂੰ ਹੂੰ
ਤੇ ਇਸ ਤਰੀਕੇ ਨਾਲ ਇਸ pardeep kaler ਦੀ ਮਾਨਯੋਗ ਅਦਾਲਤ ਲਾਸਟ ਸਮੇਂ ਤੇ ਗਵਾਹੀ ਮੰਨਦੀ ਆ ਕਿ ਨਹੀਂ ਮੰਨਦੀ, ਉਹ ਹਲੇ ਭਵਿੱਖ ਵਿੱਚ ਹੈ, ਪਰ ਉਹਨਾਂ ਨੂੰ ਜ਼ਮਾਨਤ ਮਾਨਯੋਗ ਅਦਾਲਤ ਨੇ ਕੱਲ ਦੇ ਦਿੱਤੀ ਆ।
ਜੀ ਗਿੱਧੜ ਸਾਹਿਬ, ਤੁਸੀਂ ਇਸ ਵਿਸ਼ੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਦਰਸ਼ਕਾਂ ਦਾ ਧੰਨਵਾਦ ਹੈ ਜੀ, ਤੇ ਜਦੋਂ ਇਸ ਮਾਮਲੇ ਦੀ ਹੋਰ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।